YouTube channel 'ਤੇ ਜੁੜੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅਤੇ ਅੱਜ ਕੋਸ਼ਿਸ਼ ਕਰਦੇ ਹਾਂ ਆਪਾਂ ਲਾਈਵ ਰਿਕਾਰਡਿੰਗ ਕਰਨ ਦੀ ਅਤੇ ਗੱਲ ਕਰਾਂਗੇ ਲੁੱਚੀ ਘੁੱਗੀ ਕਾਂ ਬਦਨਾਮ ਅਤੇ ਰੇਹਾਂ ਸਪਰੇਹਾਂ ਅਤੇ ਖਾਦਾਂ 'ਤੇ। ਹੁਣ ਬਹੁਤ ਰੌਲਾ ਪੈ ਰਿਹਾ ਵੀ DAP ਹੈ ਜਿਹੜੀ ਖਤਮ ਹੋ ਚੁੱਕੀ ਹੈ, ਕਣਕ ਵਾਸਤੇ ਮਿਲਣੀ ਨਹੀਂ। ਅਤੇ ਪਿਛੋਕੜ 'ਤੇ ਵੀ ਝਾਤ ਮਾਰਾਂਗੇ ਆਪਾਂ, ਲੋੜ ਹੀ ਕਿਉਂ ਪਈ DAP ਦੀ। ਇਹ ਸਾਰਾ ਇਹਨਾਂ ਦਾ ਪ੍ਰੋਪੋਗੰਡਾ ਰਚਿਆ ਹੁੰਦਾ ਜਿਹੜਾ ਵੀ ਹੁਣ ਰੌਲਾ ਪਾਓ ਫਿਰ ਮਹਿੰਗੀ ਕਰਕੇ ਵੇਚਾਂਗੇ, ਅਤੇ ਜਦੋਂ ਕਣਕਾਂ ਬੀਜਣੀਆਂ ਹੋਣਗੀਆਂ ਵਾਧੂ ਬਾਜ਼ਾਰਾਂ 'ਚ ਆ ਜਾਊਗੀ। ਪਰ ਫਰਕ ਸਿਰਫ ਇੰਨਾ ਵੀ ਨਾਲ ਹੋਰ ਚੀਜ਼ਾਂ ਵੇਚਣਗੇ। ਅਤੇ DAP urea ਇਹ ਜਿਹੜੀ ਕੋਈ ਕਿਸਾਨ ਆਪਦੀ ਮਰਜ਼ੀ ਨਾਲ ਤਾਂ ਪਾਉਣ ਨਹੀਂ ਲੱਗਿਆ। ਜਦੋਂ ਹਰੀ ਕ੍ਰਾਂਤੀ ਆਈ ਹੈ ਉਦੋਂ ਇਹ ਧੱਕੇ ਨਾਲ ਸਿੱਟ ਕੇ ਜਾਂਦੇ ਸੀ ਖੇਤਾਂ 'ਚ, ਕਹਿੰਦੇ ਬਜ਼ੁਰਗਾਂ ਤੋਂ ਸੁਣਦੇ ਆ ਵੀ ਫਰੀ 'ਚ ਇਹ ਜਿਹੜੀਆਂ ਖਾਦਾਂ ਧੱਕੇ ਨਾਲ ਡਿਊਟੀ ਲੱਗਦੀ ਸੀਗੀ, ਜਿਹੜੇ ਮਹਿਕਮੇ ਦੇ ਬੰਦੇ ਸੀ ਉਹ ਆਪ ਆ ਕੇ ਖੇਤਾਂ 'ਚ ਸੁਟਾ ਕੇ ਜਾਂਦੇ ਸੀ। ਅਤੇ ਅੱਜ ਤੁਸੀਂ ਹਾਲਾਤ ਦੇਖਦੇ ਹੋ ਵੀ ਅੱਜ ਆਪਾਂ ਨੂੰ ਜਾਣਾ ਪੈਂਦਾ। ਅਤੇ ਕਾਸ਼ ਉਦੋਂ ਆਪਣੇ ਕਿਸਾਨ ਆ ਜਿਹੜੇ ਸਮਝੇ ਹੁੰਦੇ ਵੀ ਜੇ ਉਦੋਂ 10-20 ਮਣ ਵੀ ਕਣਕ ਜਾਂ ਕੋਈ ਵੀ ਫਸਲ ਹੁੰਦੀ ਸੀ ਅਤੇ ਬਚਤ ਹੁਣ ਵੀ ਉਨੀ ਕੁ ਹੁੰਦੀ ਹੈ, ਬਾਕੀ ਸਾਰੀਆਂ ਇਹ ਖਰਚ ਹੀ ਖਾ ਜਾਂਦੇ ਆ। ਉਹਨਾਂ ਟਾਈਮਾਂ 'ਚ ਬਲਦਾਂ ਨਾਲ ਖੇਤੀ ਹੁੰਦੀ, ਕੋਈ ਡੀਜ਼ਲ ਦਾ ਪੈਟਰੋਲ ਦਾ ਖਰਚਾ ਨਹੀਂ ਸੀ, ਭਾਵੇਂ ਆਮਦਨ ਘੱਟ ਸੀ ਪਰ ਬਚਤ ਵੱਧ ਸੀ। ਹੁਣ ਆਪਣੀ ਜਿਹੜੀ ਸਾਰੀ ਆਮਦਨ ਹੈ ਰੇਹਾਂ ਸਪਰੇਹਾਂ ਮਸ਼ੀਨਰੀ ਬੀਜ ਇਹੀ ਚੀਜ਼ਾਂ ਖਾ ਜਾਂਦੀਆਂ। ਪਹਿਲਾਂ ਆਪਣੇ ਬੀਜ ਵੀ ਆਪਣੇ ਸੀ, ਖਾਦਾਂ ਵੀ ਆਪਣੀਆਂ ਸੀ, ਸਾਰੀਆਂ ਚੀਜ਼ਾਂ ਆਪਣੀਆਂ ਆਪਦੀਆਂ ਸੀ। ਅਤੇ ਇਹਨਾਂ ਦਾ ਬੀਜਾਂ 'ਤੇ ਕਬਜ਼ਾ ਕੁਛ ਫਸਲਾਂ ਦਾ ਹੋ ਚੁੱਕਾ, ਕੁਛ ਦਾ ਬਾਕੀ ਹੈ। ਨਰਮਾ ਤੁਸੀਂ ਦੇਖਿਆ ਹੀ ਹੈ ਵੀ ਇਸ ਵਾਰ ਠੀਕ ਹੈ, ਸੁੰਡੀ ਦਾ ਉਨਾ ਹਮਲਾ ਨਹੀਂ। ਪਿਛਲੇ 3-4 ਸਾਲਾਂ ਤੋਂ ਬਹੁਤ ਨੁਕਸਾਨ ਹੈ ਜਿਹੜੀ ਸੁੰਡੀ ਕਰ ਰਹੀ ਸੀ। ਇਸ ਵਾਰ ਬਜਾਂਦ ਬਹੁਤ ਘੱਟ ਹੈ ਅਤੇ ਸੁੰਡੀ ਵੀ ਹੈਗੀ ਹੈ ਪਰ ਘੱਟ ਹੈ। ਅਤੇ ਇਸ ਲਈ ਆਪਾਂ ਕਿਸਾਨਾਂ ਨੂੰ ਜੇਕਰ ਇਹਨਾਂ ਚੀਜ਼ਾਂ ਤੋਂ ਬਚਣਾ, ਹੁਣ ਰਹਿ ਗਿਆ ਬੀਜ ਰਹਿ ਗਿਆ ਆਪਣੇ ਕੋਲ ਜਿਹੜਾ ਕਣਕ ਦਾ ਜਾਂ ਥੋੜ੍ਹਾ ਬਹੁਤ ਝੋਨੇ ਦਾ, ਜੋ ਆਪਣੀ ਯੂਨੀਵਰਸਿਟੀ ਕੋਲ ਹੈ ਜਾਂ ਕਿਸਾਨਾਂ ਕੋਲ ਹੈ, ਜਿਹੜਾ ਸਾਂਭ ਸਕਦੇ ਆ ਵੀ ਆਪਾਂ ਇੱਕ ਸਾਲ ਲਾ ਕੇ ਅਗਲੇ ਸਾਲ ਦੁਬਾਰੇ ਲਾ ਸਕਦੇ ਹਾਂ। ਅਤੇ ਇਹ ਚੀਜ਼ਾਂ ਵੀ ਉਹ ਆਪਣੇ ਕੰਟਰੋਲ 'ਚ ਕਰਨ ਨੂੰ ਫਿਰਦੇ ਆ। ਅਤੇ ਜੇ ਇਹੀ ਹਾਲਾਤ ਰਹੇ ਤਾਂ ਕਰ ਵੀ ਲੈਣਗੇ, ਕਿਉਂਕਿ ਪ੍ਰਾਈਵੇਟ ਕੰਪਨੀਆਂ 'ਤੇ ਆਪਾਂ ਨਿਰਭਰ ਹੋ ਗਏ। ਯੂਨੀਵਰਸਿਟੀ ਦੇ ਬੀਜਾਂ ਨੂੰ ਨਿੰਦੀ ਜਾਂਦੇ ਹਾਂ ਅਤੇ ਹਾਈਬ੍ਰਿਡ ਬੀਜ ਲਾਈ ਜਾਂਦੇ ਹਾਂ।
ਮਾੜੇ ਪਾਣੀ 'ਤੇ ਹੋ ਜਾਂਦਾ ਜੀ, ਇਹ ਝਾੜ ਵੱਧ ਦਿੰਦਾ ਜੀ। ਪਰ ਜਿਹੜਾ ਵੱਧ ਝਾੜ ਆ ਉਹਦਾ ਆਪਾਂ ਕਰਦੇ ਕੀ ਆ, ਉਹ ਵੱਧ ਝਾੜ ਆਪਾਂ ਮੋੜ ਕੇ ਉਹਨਾਂ ਨੂੰ ਦੇ ਦਿੰਦੇ ਹਾਂ, ਉਹ ਆਪਦਾ ਪੈਸਾ ਕਮਾਈ ਜਾਂਦੇ ਆ ਅਤੇ ਕਿਸਾਨ ਦੇ ਪੱਲੇ ਜਿਹੜਾ ਬਹੁਤ ਘੱਟ ਪੈਂਦਾ। ਹੁਣ ਜਿਹੜੇ ਵੀ ਹਾਈਬ੍ਰਿਡ ਹੈ ਜਾਂ ਕੋਈ ਵੀ ਬੀਜ ਆ, ਉਹਨੂੰ ਆਪਾਂ ਦੁਬਾਰੇ ਲਾ ਨਹੀਂ ਸਕਦੇ। ਇਹੀ ਹਾਲ ਨਰਮੇ ਦਾ ਹੋਇਆ, ਨਰਮਾ ਫੇਲ ਨਹੀਂ ਹੁੰਦਾ ਸੀ। ਇਹਨਾਂ ਨੇ BT ਲਿਆਂਦਾ, 100% ਕੰਟਰੋਲ ਇਹਨਾਂ ਨੇ ਆਪਦਾ ਬੀਜ 'ਤੇ ਕਰ ਲਿਆ ਕੰਪਨੀਆਂ ਨੇ। ਅਤੇ ਨਰਮੇ ਦੇ ਜਿਹੜੇ ਮਾੜੇ ਪ੍ਰਭਾਵ ਆ ਉਹ ਆਉਣ ਵਾਲੇ ਸਾਲਾਂ 'ਚ ਦੇਖਣ ਨੂੰ ਮਿਲਣਗੇ, ਕਿਉਂਕਿ ਜਿਹੜਾ ਨਰਮਾ ਖਿੱਤਾ ਆਪਣਾ ਇਹ ਬਾਲਣ ਲਈ ਆਪਣੇ ਆਪ 'ਤੇ ਨਿਰਭਰ ਸੀਗਾ। ਇਹ 'ਚੋਂ ਜਿੰਨੀ ਲੇਬਰ ਸੀ ਸਾਰੀ ਕੱਢਤੀ, ਉਹ ਸਾਰੀ ਲੇਬਰ ਕਿਸੇ ਨਾ ਕਿਸੇ ਹਿਸਾਬ ਇਹ ਆਪਦੇ ਕੋਲੇ ਫੈਕਟਰੀਆਂ ਲੱਗ ਗਈਆਂ ਜਾਂ ਕਿਵੇਂ ਵੀ ਆ ਸਾਂਭਦੇ ਆ। ਪਰ ਆਉਣ ਵਾਲੇ ਸਮੇਂ 'ਚ ਆਪਣੀ ਜਿਹੜੀ ਨਿਰਭਰਤਾ ਹੋਰ ਘੱਟ ਜੂਗੀ। ਜਿਹੜਾ ਆਪਣਾ ਚੁੱਲ੍ਹਾ ਵੀ ਆ ਉਹ ਵੀ ਕਾਰਪੋਰੇਟ ਹੀ ਬਾਲਿਆ ਕਰਨਗੇ। ਹੁਣ ਵੀ ਗੈਸ ਸਿਲੰਡਰ ਚੱਲਦੇ ਆ, ਗੈਸ ਸਿਲੰਡਰ ਬਿਜਲੀ ਵਾਲੇ ਚੱਲਦੇ ਆ, ਅਤੇ ਹੌਲੀ ਹੌਲੀ ਇਹ ਆਪਾਂ ਨੂੰ ਪੂਰੇ 100% ਕੰਟਰੋਲ 'ਚ ਕਰਕੇ, ਬਸ ਇੱਕ ਤੁਹਾਨੂੰ ਦੱਸਿਆ ਵੀ ਇੱਕ ਦੋ ਫਸਲਾਂ ਰਹਿ ਗਈਆਂ ਜਿਨ੍ਹਾਂ ਦੇ ਬੀਜ ਆਪਾਂ ਦੁਬਾਰੇ ਬੀਜ ਸਕਦੇ ਨਹੀਂ। ਜ਼ਿਆਦਾਤਰ ਫਸਲਾਂ ਇਹੋ ਜਿਹੀਆਂ ਹੀ ਆ, ਸਬਜ਼ੀਆਂ ਵੀ ਇਹੋ ਜਿਹੀਆਂ ਵੀ ਜਿਹੜੀਆਂ ਆਪਾਂ ਦੁਬਾਰਾ ਲਾ ਨਹੀਂ ਸਕਦੇ, ਬੀਜ ਆਪਾਂ ਨੂੰ ਬਾਜ਼ਾਰ ਤੋਂ ਲੈਣੇ ਪਊ। ਇਹ ਹਾਲਤ ਨਰਮੇ ਦੀ ਸੀਗੀ, ਇਸੇ ਕਰਕੇ ਫੇਲ ਹੋ ਗਿਆ ਜਾਂ ਫੇਲ ਕਰਤਾ। ਅਤੇ ਝੋਨਾ ਜਾਂ ਮੱਕੀ ਇਹ ਕਿਉਂ ਪ੍ਰਮੋਟ ਕਰ ਰਹੇ ਆ, ਉਹ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ। ਹੁਣ ਤਾਂ ਬਹੁਤ ਪਲਾਂਟ ਲੱਗ ਗਏ ਇਥਨੋਲ ਵਾਲੇ, ਅਤੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਪਹਿਲਾਂ ਕਹਿੰਦੇ ਸੀ ਭੁੱਖਮਰੀ ਦੂਰ ਕਰਨੀ ਹੈ ਜੀ, ਹਰੀ ਕ੍ਰਾਂਤੀ ਲਿਆਂਦੀ ਹੈ, ਝਾੜ ਵਧਾਓ, ਪਰ ਇਹਨਾਂ ਦਾ ਕੋਈ ਲੈਣ ਦੇਣ ਨਹੀਂ ਭੁੱਖਮਰੀ ਨਾਲ। ਲੋਕ ਹੁਣ ਵੀ ਭੁੱਖੇ ਮਰੀ ਜਾਂਦੇ ਆ ਅਤੇ ਆਉਣ ਵਾਲੇ ਸਮੇਂ 'ਚ ਵੀ ਮਰਨਗੇ। ਇਹਨਾਂ ਨੇ ਆਪ ਦਾ ਸਿਸਟਮ ਚੱਲਦਾ ਰੱਖਣਾ। ਹੁਣ ਇਹਨਾਂ ਦੀਆਂ ਕਾਰਾਂ, ਜੀਪਾਂ, ਜਿਹੜੇ ਮੋਟਰਸਾਈਕਲ ਆ ਉਹ ਚੱਲਣੇ ਚਾਹੀਦੇ ਆ, ਉਹਦੇ ਵਾਸਤੇ ਇਥਨੋਲ ਜ਼ਰੂਰੀ ਹੈ। ਝੋਨੇ ਤੋਂ, ਮੱਕੀ ਤੋਂ ਇਹ ਇਥਨੋਲ ਤਿਆਰ ਕਰਨਗੇ। ਭੁੱਖਮਰੀ ਆਉਣ ਵਾਲੇ ਸਮੇਂ 'ਚ ਇੱਦੂ ਵੀ ਜ਼ਿਆਦਾ ਵਧੂਗੀ, ਘਟਦੀ ਨਹੀਂ। ਅਤੇ ਇਹ ਸਭ ਜਿਹੜੀ ਸਰਕਾਰ ਹੈ ਜਾਂ ਕੰਪਨੀਆਂ ਮਿਲ ਕੇ ਲੰਮੇ ਸਮੇਂ ਤੋਂ ਚੱਲ ਰਹੀਆਂ, ਇਸੇ ਨੀਤੀ 'ਤੇ ਚੱਲ ਰਹੀਆਂ ਨੇ। ਅਤੇ ਗੱਲ ਉਹੀ ਲੁੱਚੀ ਘੁੱਗੀ ਕਾਂ ਬਦਨਾਮ ਹੈ। ਹੁਣ ਬਦਨਾਮ ਇਹ ਕਿਸਾਨਾਂ ਨੂੰ ਕਰੀ ਜਾਂਦੇ ਆ ਵੀ ਇਹ ਧਰਨਿਆਂ 'ਤੇ ਬੈਠੇ ਜੀ, ਆਏ ਆ ਜੀ, ਫਲਾਨਾ ਜੀ, ਧਮਕਾ ਜੀ, ਪਰ ਜਿਹੜੀ ਮੇਨ ਹੈ ਕੰਮ ਇਹੀ ਚਲਾ ਰਹੇ ਆ ਸਾਰਾ। ਇਹਨਾਂ ਨੂੰ ਦਬਲਣਗੇ ਲੋਕਾਂ ਦੇ ਦਿਲਾਂ 'ਚ ਕਿਸਾਨਾਂ ਪ੍ਰਤੀ ਨਫ਼ਰਤ ਭਰ ਰਿਹਾ। ਕਿਸਾਨ ਮਜ਼ਦੂਰ ਏਕਤਾ ਇਹਨਾਂ ਨੇ ਬਿਲਕੁਲ ਜਿਹੜੀ ਖਤਮ ਕਰ ਦਿੱਤੀ ਹੈ। ਅਤੇ ਉਹ ਕੁਛ ਤੁਹਾਨੂੰ ਪਤਾ ਵੀ ਜਿਹੜੀ ਖੇਤੀ 'ਚ ਮਸ਼ੀਨਰੀ ਵਾੜਤੀ ਬਹੁਤ ਜ਼ਿਆਦਾ, ਉਹਦਾ ਕਰਕੇ ਲੇਬਰ ਘੱਟ ਗਈ। ਨੰਬਰ 2 'ਤੇ ਜਿਹੜੀਆਂ ਇਹਨਾਂ ਨੇ ਨੇੜੇ ਨੇੜੇ ਇਹ ਫੈਕਟਰੀਆਂ ਲਾਈਆਂ, ਉਹਦਾ ਕਰਕੇ ਘੱਟ ਗਈ।
ਅਤੇ ਆਹ ਜਿਹੜੀ ਆਟਾ ਦਾਲ ਸਕੀਮ, ਕੋਈ ਕਿਸੇ ਦਾ ਭਲਾ ਨਹੀਂ ਚਾਹੁੰਦਾ ਇਹ, ਬਸ ਇਹ ਜਿਹੜੇ ਆਪਣੇ ਆਪਸੀ ਰਿਸ਼ਤੇ ਆ ਉਹਨਾਂ ਨੂੰ ਤੋੜਨੇ ਚਾਹੁੰਦੇ ਆ। ਅਤੇ ਸਭ ਤੋਂ ਵੱਡਾ ਤੁਸੀਂ ਦੇਖ ਰਹੇ ਹੋਵੋਗੇ ਵੀ ਨਰੇਗਾ ਦਾ ਕੰਮ ਆ ਜਿਹੜਾ ਚੱਲ ਰਿਹਾ, ਉਹ ਕੰਮ ਇਹ ਉਦੋਂ ਹੀ ਚਲਾਉਂਦੀ ਹੈ ਸਰਕਾਰ ਜਦੋਂ ਖੇਤੀ 'ਚ ਕੰਮ ਦਾ ਸੀਜ਼ਨ ਹੋਵੇ। ਬਹੁਤ ਸਾਲ ਹੋ ਗਏ ਆਪਾਂ ਨੂੰ ਦੇਖਦਿਆਂ ਨੂੰ, ਜਦੋਂ ਕੰਮ ਖੇਤੀ ਕੰਨੀਓਂ ਵਿਹਲੇ ਹੋਣ ਉਹ ਕੰਮ ਉਦੋਂ ਚਲਾਉਣਾ ਚਾਹੀਦਾ ਜੇਕਰ ਉਹ ਭਲਾ ਚਾਹੁੰਦੇ ਹੋਣ। ਪਰ ਉਹ ਚਾਹੁੰਦੇ ਆ ਵੀ ਕਿਸਾਨ ਅਤੇ ਮਜ਼ਦੂਰ ਆ ਜਿਹੜੇ ਆਪਸ ਵਿੱਚ ਬਿਲਕੁਲ ਵੀ ਇਹਨਾਂ ਦਾ ਸੰਬੰਧ ਰਹੇ ਨਾ ਕੋਈ ਵੀ। ਬਾਕੀ ਸਾਰੇ ਸੰਬੰਧ ਤਾਂ ਟੁੱਟ ਹੀ ਗਏ ਨੇ ਹੁਣ, ਕਿਉਂਕਿ ਖੇਤੀ 'ਚ ਸਾਰਾ ਕੰਮ ਮਸ਼ੀਨਾਂ 'ਤੇ ਹੋ ਗਿਆ। ਉਹ ਮਸ਼ੀਨਾਂ ਕਾਰਪੋਰੇਟਾਂ ਦੀਆਂ ਹੀ ਬਣਦੀਆਂ ਅਤੇ ਉਹਨਾਂ ਦੀ ਮਿਆਦ ਵੀ ਇਹੋ ਜਿਹੀ ਹੁੰਦੀ ਹੈ ਵੀ 5-4 ਸਾਲਾਂ ਬਾਅਦ ਉਹ ਮਸ਼ੀਨਰੀ ਹੈ ਜਿਹੜੀ ਨਵੀਂ ਲੈਣੀ ਪੈਂਦੀ ਹੈ ਅਤੇ ਫਾਇਦਾ ਉਹਨਾਂ ਨੂੰ ਹੈ ਸਿੱਧੇ ਜਾਂ ਅਸਿੱਧੇ ਤੌਰ 'ਤੇ। ਡੀਜ਼ਲ ਹੈ, ਹੋਰ ਜੋ ਕੋਈ ਤੇਲ ਪਾਣੀ ਉਹਨਾਂ 'ਚ ਪੈਂਦਾ, ਉਹ ਕਾਰਪੋਰੇਟਾਂ ਤੋਂ ਹੀ ਲੈਣਾ। ਅਤੇ ਜੇ ਸਾਰਾ ਕੰਮ ਹੱਥੀਂ ਕਰਦੇ ਸੀ ਤਾਂ ਉਹ ਪੈਸਾ ਜਿਹੜਾ ਲੋਕਾਂ 'ਚ ਆਪਣੇ ਭਾਈਚਾਰੇ 'ਚ ਹੀ ਰਹਿੰਦਾ ਸੀ। ਸੋ ਇਸ ਕਰਕੇ ਵੀ ਆਪਾਂ ਜਿੰਨੇ ਇਹਨਾਂ ਚੀਜ਼ਾਂ 'ਤੇ ਨਿਰਭਰ ਹੁੰਦੇ ਰਹਾਂਗੇ ਨਾ, ਕਾਰਪੋਰੇਟਾਂ 'ਤੇ, ਮਸ਼ੀਨਰੀ 'ਤੇ, ਕੁਦਰਤ ਤੋਂ ਜਿੰਨੀ ਆਪਣੀ ਨਿਰਭਰਤਾ ਘਟੂਗੀ ਉਨੇ ਆਪਾਂ ਤੰਗ ਹੋਵਾਂਗੇ। ਚਾਹੇ ਪੈਸਾ ਇੱਕ ਦਿਨ ਦਾ ਤੁਸੀਂ ਲੱਖ ਰੁਪਈਆ ਕਮਾਓ, ਪਰ ਜੇਕਰ ਤੁਹਾਡੇ ਕੋਲ ਆਪਣੇ ਸਾਧਨ ਨਹੀਂ ਹੈਗੇ, ਆਪਣਾ ਜਿਹੜਾ ਬਾਲਣ ਹੈ, ਭੋਜਨ ਹੈ, ਇਹ ਚੀਜ਼ਾਂ ਆਪਦੀਆਂ ਨਹੀਂ ਹੈ, ਤੁਸੀਂ ਬਾਜ਼ਾਰ ਤੋਂ ਲੈਣੀਆਂ, ਤਾਂ ਬਾਜ਼ਾਰ ਤੁਹਾਡੀ ਜੇਬ 'ਚੋਂ ਸਾਰੇ ਪੈਸੇ ਕਢਾ ਲੂਗਾ। ਸੋ ਗੱਲ ਇੱਕ ਉੱਥੇ ਆ ਕੇ ਮੁੱਕਦੀ ਹੈ ਵੀ ਕੁਦਰਤ 'ਤੇ ਨਿਰਭਰਤਾ ਕਿਸਾਨ ਨੂੰ ਵਧਾਉਣੀ ਪਊ ਦੁਬਾਰਾ ਫੇਰ। ਝਾੜ ਚਾਹੇ ਘੱਟ ਜੇ, ਪਰ ਚੀਜ਼ ਥੋੜ੍ਹੀ ਹੋਵੇ, ਉਹਦੀ ਕੁਆਲਿਟੀ ਵਧੀਆ ਹੋਵੇ ਅਤੇ ਉਹ 'ਤੇ ਸਾਡਾ ਖਰਚਾ ਨਾ ਆਵੇ ਬਾਜ਼ਾਰ ਤੋਂ। ਜਿੰਨਾ ਵੀ ਆਪਾਂ ਖਰਚਾ ਕਰਦੇ ਹਾਂ ਬਾਜ਼ਾਰ ਤੋਂ, ਜਿੰਨਾ ਖਰਚਾ ਘਟਾ ਲਾਂਗੇ ਉਨੀ ਆਪਣੀ ਬਚਤ ਵਧੂਗੀ, ਕਿਉਂਕਿ ਜਿਹੜੀ ਚੀਜ਼ ਘੱਟ ਹੁੰਦੀ ਹੈ ਮੁੱਲ ਉਸੇ 'ਤੇ ਜ਼ਿਆਦਾ ਹੁੰਦਾ। ਬਾਜ਼ਾਰ 'ਚ ਲੋਹਾ ਵੀ ਪਿਆ ਅਤੇ ਸਿਉਣਾ ਵੀ ਪਿਆ, ਕੀਮਤ ਸਿਉਣੇ ਦੀ ਵੱਧ ਹੈ, ਲੋਹੇ ਦੀ ਨਹੀਂ। ਅਤੇ ਭਾਈਚਾਰਕ ਸਾਂਝ ਤਾਂ ਤੁਹਾਨੂੰ ਦੱਸਿਆ ਹੀ ਹੈ ਵੀ ਇਹਨਾਂ ਨੇ ਕੰਪਨੀਆਂ ਨੇ ਤੋੜ ਹੀ ਦਿੱਤੀ ਹੈ ਅਤੇ ਬਦਨਾਮ ਹੁਣ ਕਿਸਾਨ ਹੀ ਹੋ ਰਹੇ ਹੈ। ਅਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਹੋਣਗੇ, ਇੱਦੂ ਵੱਧ ਹੋਣਗੇ। ਅਤੇ ਕੋਸ਼ਿਸ਼ ਕਰੀਏ ਆਪਾਂ ਆਪਣੇ ਜਿਹੜੇ ਬੀਜ ਹੈ ਜੋ ਆਪਣੇ ਕੋਲ ਹੈਗੇ ਆ ਉਹਨਾਂ ਨੂੰ ਸਾਂਭ ਲਈਏ, ਕਿਉਂਕਿ ਅਨਾਜ ਦੇ ਬੀਜ ਹਾਲੇ ਆਪਣੇ ਕੋਲ ਹੈਗੇ ਆ ਅਤੇ ਇਹ ਆਪਾਂ ਸਾਂਭ ਸਕਦੇ ਹਾਂ ਅਨਾਜ ਦੇ ਤੇਲ ਬੀਜ ਦੇ। ਚਲੋ ਆਹ ਨਰਮਾ ਜਾਂ ਝੋਨਾ, ਇਹਦੇ ਬਹੁਤੇ ਬੀਜ ਆ ਜਿਹੜੇ ਪ੍ਰਾਈਵੇਟ ਕੰਪਨੀਆਂ ਹਾਵੀ ਹੋ ਚੁੱਕੀਆਂ ਨੇ ਖੇਤੀ 'ਤੇ। ਅਤੇ ਆਉਣ ਵਾਲੇ ਸਮੇਂ 'ਚ ਜੋ ਟੈਕਨੀਕ ਆ ਉਹ ਮਸ਼ੀਨਰੀ 'ਤੇ ਵੀ ਇਹ ਲਾਗੂ ਕਰਤੀ ਇਹਨਾਂ ਨੇ ਵੀ ਆਟੋਮੈਟਿਕ ਹੈ ਜੀ, ਸਟੀਅਰਿੰਗ ਆਟੋਮੈਟਿਕ ਹੈ। ਤੁਸੀਂ ਇੱਕ ਵਾਰੀ GPS 'ਤੇ ਪਾ ਕੇ ਉਹਨੂੰ ਛੱਡੋ, ਆਪੇ ਹਰ ਵਾਰ ਤੁਹਾਡੀ ਖੇਤ ਹੈ ਜਿਹੜੀ ਟਰੈਕਟਰ ਆਪੇ ਵਾਹ ਦੂ, ਬੰਦੇ ਦੀ ਲੋੜ ਨਹੀਂ। ਬੇਰੁਜ਼ਗਾਰੀ ਹੋਰ ਜ਼ਿਆਦਾ ਵਧਣੀ ਹੈ। ਸਪਰੇਅ ਵਾਸਤੇ ਡਰੋਨ ਹੈ, ਉਹ ਵੀ ਆਟੋਮੈਟਿਕ ਕਰਤੇ ਵੀ ਆਪਣੀ ਮਰਜ਼ੀ ਨਾਲ ਸਕੈਨ ਕਰਕੇ ਸਪਰੇਅ ਕਰਨਗੇ, ਖਾਦਾਂ ਪਾਉਣਗੇ। ਉਹ ਲੱਖਾਂ ਰੁਪਈਏ ਦੀ ਮਸ਼ੀਨਰੀ ਹੈ। ਜਿਹੜੀ ਮਾੜੀ ਮੋਟੀ ਹਾਲੇ ਲੇਬਰ ਖੇਤਾਂ 'ਚ ਘੁੰਮ ਰਹੀ ਹੈ ਉਹ ਵੀ ਖਤਮ ਕਰ ਦੇਣੀ ਹੈ। ਅਤੇ ਕੰਪਨੀਆਂ ਨੇ ਖੁਦ ਇਹ ਕਹਿਣਾ ਵੀ ਤੁਸੀਂ ਘਰੇ ਰਹੋ ਜੀ, ਅਸੀਂ ਤੁਹਾਡੀ ਖੇਤੀ ਕਰਾਂਗੇ।
ਅਤੇ ਫਿਰ ਅਸਲ 'ਚ ਸਮਝ ਲੱਗਣੀ ਹੈ ਲੋਕਾਂ ਨੂੰ ਵੀ ਅਸੀਂ ਇਹਨਾਂ ਦੇ ਮੱਕੜ ਜਾਲ 'ਚ ਪੂਰੀ ਤਰ੍ਹਾਂ ਫਸ ਗਏ ਹਾਂ ਅਤੇ ਨਿਕਲਣ ਦਾ ਕੋਈ ਰਾਹ ਨਹੀਂ, ਕਿਉਂਕਿ ਸਾਡੇ ਕੋਲ ਜਦੋਂ ਬੀਜ ਨਹੀਂ, ਖਾਦ ਨਹੀਂ, ਆਪਦੇ ਖੇਤੀ ਕਰਨ ਦੇ ਤੌਰ ਤਰੀਕੇ ਨਾ ਹੋਏ ਤਾਂ ਫਿਰ ਇਹਨਾਂ ਨੇ ਕਰਨੇ ਆ। ਸੋ ਕਿਸਾਨੀ ਤਾਂ ਹੀ ਬਚਣੀ ਹੈ ਵੀ ਜੇ ਥੋੜ੍ਹੀ ਬਹੁਤੀ ਵੀ ਆਤਮ ਨਿਰਭਰਤਾ ਆਪਣੇ ਕੋਲ ਹੋਊਗੀ, ਬੀਜ ਹੋਣਗੇ। ਜੇ ਪਹਿਲਾਂ ਆਪਣੇ ਊਠਾਂ ਨਾਲ, ਬਲਦਾਂ ਨਾਲ ਖੇਤੀ ਕਰਦੇ ਸੀ, ਉਹਨਾਂ ਚੀਜ਼ਾਂ ਦੀ ਦੁਬਾਰਾ ਵਰਤੋਂ ਕਰਨਗੇ। ਜਿੰਨਾ ਬਾਜ਼ਾਰ ਤੋਂ ਆਪਾਂ ਬਿਨਾਂ ਸਾਰ ਲਾਂਗੇ, ਉਨਾ ਹੀ ਆਪਣੀ ਖੇਤੀ ਹੈ ਕਾਮਯਾਬ ਹੋਊਗੀ, ਅਤੇ ਨਹੀਂ ਤਾਂ ਫਿਰ ਆਉਣ ਵਾਲੇ ਹਾਲਾਤ ਆ ਜਿਹੜੇ ਹੋਰ ਵੀ ਮਾੜੇ ਹੋਣਗੇ। ਸੋ ਹਰੇਕ ਚੀਜ਼ 'ਤੇ ਡੂੰਘੀ ਸੋਚ ਵਿਚਾਰ ਕਰਕੇ ਹੀ ਆਪਣੇ ਭਾਈਚਾਰੇ ਨੂੰ ਵੰਡਿਆ ਕਰੋ, ਕਿਉਂਕਿ ਸਰਕਾਰ ਇਹ ਭਾਈਚਾਰਾ ਤੋੜਨ ਵਿੱਚ ਬਹੁਤ ਹੱਦ ਤੱਕ ਕਾਮਯਾਬ ਹੋ ਚੁੱਕੀ ਹੈ। ਅਤੇ ਬਾਕੀ ਸਿਰੇ ਕੁਦਰਤ ਨਾਲ ਜੁੜੇ ਰਹੋ, ਵੱਧ ਤੋਂ ਵੱਧ ਰੁੱਖ ਲਗਾਓ। ਧੰਨਵਾਦ ਜੀ।